ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਤੋਕੜ ਆ ਗਈ, ਇੱਕ ਤਾਜੀ ਸੂਈ ਆ ਤੇ ਇੱਕ ਕੱਲੀ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ, ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਸੋਹਣਾ ਜੀ, ਬਹੁਤ ਕਿਰਪਾ ਮਾਲਕ ਦੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਜੋਗਾ, ਪਿੰਡ ਮੂਮ,
ਹਾਂਜੀ, ਠੀਕ ਆ। ਨੇੜੇ ਕਿਹੜਾ ਪਿੰਡ ਰਹਿ ਜਾਂਦੇ?
ਛੋਟਾ ਸੀਨੀ ਵਾਲਾ, ਵੱਡਾ ਸੀਨੀ ਵਾਲਾ, ਧਨੇਰ ਤੇ ਗਹਿਣਾ ਜੀ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਾਂ ਭਾਈ ਠੀਕ ਠੀਕ ਆ, ਤਹਿਸੀਲ ਮਹਿਲ ਕਲਾਂ।
ਜ਼ਿਲ੍ਹਾ ਬਰਨਾਲਾ ਪੈਂਦਾ ਜੀ। ਤਹਿਸੀਲ ਮੈਂ, ਹਾਂ ਜੀ ਹਾਂ, ਤਹਿਸੀਲ ਮਹਿਲ ਕਲਾਂ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ ਹਾਂ, ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ।
ਹੂੰ ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸ਼ੁਰੂ ਕਰੀਏ ਬਾਈ।
ਹਾਂਜੀ ਹਾਂ, ਇਹ ਤੋਂ ਕਰਨੀ ਸੱਜਰ ਤੋਂ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵਾ ਵੀਰੇ, ਤੇ ਜਾਨੀ ਮਾਲਕਾਂ ਦੇ ਕਹਿਣ ਮੁਤਾਬਕ ਆਪਣੇ ਪਿੰਡੋਂ ਹੀ ਲਈ ਵਾ ਬੈੜ ਇਹ।
ਹੂੰ ਠੀਕ ਆ।
ਇੱਕ ਮਹੀਨਾ ਹੋ ਗਿਆ ਸੂਈ ਨੂੰ, ਇੱਕ ਮਹੀਨਾ ਸੂਈ ਨੂੰ ਹੋ ਗਿਆ।
ਇੱਕ ਮਹੀਨਾ ਹੋ ਗਿਆ ਸੂਈ ਨੂੰ।
ਜਾਨੀ ਬੱਚਾ ਜਿਆਦਾ ਉਹਨਾਂ ਦੇ ਘਰੇ ਹੀ ਪੂਰਾ ਹੋ ਗਿਆ ਸੀ।
ਤੇ ਬੱਚਾ ਵੀਰੇ ਐਕਸਪਾਇਰ ਹੋ ਗਿਆ ਸੀ।
ਹਾਂਜੀ ਹਾਂ ਹਾਂ, ਦੁੱਧ ਬਾਰਾਂ ਲੀਟਰ ਤਿਆਰ ਆ ਵੀਰੇ, ਚਾਹੇ ਅਗਲਾ ਚਾਰ ਡੰਗ ਆਪਣੇ ਘਰੇ ਤਸੱਲੀ ਕਰਕੇ ਲੈ ਜਾਵੇ।
ਠੀਕ ਆ ਵੀਰੇ। ਕੰਡੇ ਵਾਲਾ। ਹੂੰ ਠੀਕ ਆ।
ਹਾਂ
ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਕੰਡੇ ਵਾਲਾ ਰੈਡੀ ਆ ਕਰਮ ਵਾਲੀ ਥੱਲੇ, ਭਾਵੇਂ ਕੋਈ ਚਾਰ ਡੰਗ ਚੋ ਕੇ ਤਸੱਲੀ ਕਰ ਲੇ।
ਹਾਂ ਹਾਂ,
ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਬਾਈ। ਧਾਰ ਦੱਸੋ ਪਹਿਲਾਂ ਤਾਂ ਕਿਵੇਂ ਆ?
ਮਾਂ ਵੀਰੇ ਗੰਨੇ ਵਰਗੀ ਵਰਦੀ ਆ ਧਾਰ ਦਾ ਯਾਰ।
ਲੈ ਬਾਈ ਨਾੜਾ ਨਾ ਤੁੰਨੀ ਪਈ ਆ ਕਰਮ ਵਾਲੀ, ਦੁੱਧ ਵਾਲੀ ਨਾੜ ਚੈੱਕ ਕਰ ਲਓ, ਬਹੁਤ ਕਮਾਲ ਦੀ ਆ।
ਹਾਂ
ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ। ਬਾਕੀ ਰਾਜੀ ਰੂਜੀ ਵੀ ਕਰਮ ਵਾਲੀ ਫੁੱਲ ਆ, ਹਨਾ ਬਾਈ?
ਹਾਂ ਵੀਰੇ ਹਾਂ,
ਲੈ ਚੱਲੋ ਬਾਈ, ਬਾਹਰ ਕੱਢ ਲਓ। ਸਨੱਖ ਪੁਣਾ ਕਰਮ ਵਾਲੀ ਚ ਫੁੱਲ ਆ ਬਾਈ, ਕਹਿਣ ਦੀ ਆਪਾਂ ਨੂੰ ਲੋੜ ਹੀ ਨਹੀਂ।
ਆ ਜਿੰਦ ਜਾਨ ਪੂਰੀ ਆਵੇ ਬੈਠ ਜਾਏ ਨਹੀਂ ਹੈ ਕਿ ਕੋਈ ਵੀ।
ਹਾਂ, ਜਿੰਦ ਜਾਨ ਵਾਲੀ ਵਹਿੜ ਆ ਬਾਈ, ਦੁੱਧ ਆਪੇ ਹੀ ਕੱਢੂਗੀ ਕਿਉਂਕਿ ਤਾਕਤ ਇੰਨੀ ਆ ਕਿ ਨਹੀਂ ਬਾਈ? ਲੈ ਫੇਸ ਫੂਸ ਚੈੱਕ ਕਰ ਲਓ ਬਾਈ, ਫੁੱਲ ਕਮਾਲ ਦਾ, ਛੋਟਾ ਛੋਟਾ ਕੰਨ ਆ, ਬੋਦੀ ਵਾਦੀ ਫੁੱਲ ਕਮਾਲ ਦੀ ਹੈਗੀ।
ਹਾਂ,
ਫੈਟ ਫੂਟ ਵੀ ਕਰਮ ਵਾਲੀ ਦੀ ਚੰਗੀ ਆਉਂਦੀ ਹੋਊ ਨਾ।
ਫੈਟ ਤਾਂ ਵੀਰੇ ਨਾ ਅਗਲਾ ਦੁੱਧ ਚੋ ਕੇ ਚਾਹੇ ਫੈਟ ਲਵਾ ਕੇ ਫੇਰ ਲੈ ਜੇ, ਸੱਤ ਤੋਂ ਫੈਟ ਡਿੱਗਦੀ ਲਾ ਕੇ ਕਾਪੀ ਚੈੱਕ ਕਰਾ ਦਾਂਗੇ ਯਾਰ।
ਹੂੰ ਬਾਈ ਕਹਿੰਦਾ ਫੈਟ ਆਪਦੀ ਲਵਾ ਕੇ ਲੈ ਕੇ ਜਾਣ ਭਾਵੇਂ ਦੁੱਧ ਚੋ ਕੇ, ਹਨਾ ਬਾਈ?
ਹਾਂ, ਚੋ ਕੇ ਇਥੋਂ ਫੈਟ ਲਵਾ ਕੇ ਆਪਾਂ ਕਾਪੀ ਵੀ ਚੈੱਕ ਕਰਾ ਦਾਂਗੇ।
ਹੂੰ
ਸੱਤ ਤੋਂ ਉੱਤੇ ਉੱਤੇ ਫੈਟ ਹੁੰਦੀ ਆ। ਇੱਕ ਦਿਨ ਤਾਂ ਯਾਰ ਨੌ ਵੀ ਫੈਟ ਆਈ ਆ ਇਹਦੀ, ਇਹਨੂੰ ਆਪਣੇ ਕੋਲੇ ਬਾਰਾਂ ਤੇਰਾਂ ਦਿਨ ਹੋ ਗਏ ਘਰੇ ਲਾਈ ਵੀ ਸੀਗੀ।
ਲੈ
ਹੁਣ ਆਇਆ ਸਿਆਲਾਂ ਦਾ ਕਰਕੇ ਥੋੜੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ, ਤਾਂ ਵੇਚਣੀ ਪੈ ਗਈ।
ਠੀਕ ਆ। ਹੂੰ
ਜਾਨੀ ਬੁੜੀਆ ਕਹਿੰਦੀ ਆਪਾਂ ਘਰੇ ਰੱਖ ਲੈਂਦੇ ਆ ਇਹ।
ਠੀਕ ਆ। ਇਹਦਾ ਮਤਲਬ ਫਿਰ ਤਾਂ ਮੱਝ ਹੀ ਆ ਇੱਕ ਤਰ੍ਹਾਂ ਦੀ।
ਹਾਂ, ਮੱਝ ਹੀ ਹਜ਼ਾਰ ਬਾਰਾਂ ਲੀਟਰ ਵਾਲੀ ਸਵਾ ਲੱਖ ਦੀ ਆਊਗੀ ਇਹ ਤਾਂ।
ਹੂੰ ਸਹੀ ਗੱਲ ਆ ਬਾਈ। ਲੈ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ। ਬਾਕੀ ਸਨੱਖ ਪੁਣਾ ਬੈਠ ਤੇ ਫੁੱਲ ਆ ਤੇ ਗੋਲ ਗੋਲ ਹੀ ਪਈ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਹਨਾ ਕਿਸੇ ਪੱਖ ਤੋਂ।
ਮਾਨਤਾ ਨਾ ਵੀਰੇ। ਹਾਂ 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 ਹਾਂ
ਬਾਕੀ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ, ਇੰਨੀ ਫੈਟ ਗਾਂ ਦੀ ਆਉਂਦੀ ਨਹੀਂ, ਜਿਵੇਂ ਬਾਈ ਨੇ ਦੱਸਿਆ। ਬਾਈ ਕਹਿੰਦਾ ਇੱਕ ਦਿਨ।
ਅਗਲਾ ਯਾਰ ਪਹਿਲਾਂ ਫੈਟ ਲਵਾ ਲਿਆ ਕੇ ਚੋ ਕੇ, ਬਾਅਦ ਚ ਸੌਦਾ ਵਾਲੀ ਗੱਲ ਹੀ ਕੋਈ ਨਹੀਂ ਯਾਰ।
ਠੀਕ ਆ, ਠੀਕ ਆ ਭਰਾ। ਬਾਈ ਕਹਿੰਦਾ ਸੌਦਾ ਬੰਦਾ ਬਾਅਦ ਚ ਲਾ ਲੇ।
ਹਾਂ
ਤੇ ਕੀ ਮੁੱਲ ਆ ਬਾਈ ਫਿਰ ਅੱਜ?
ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਲੈ ਬਾਈ ਜਮਾ ਬਾਈ ਅੱਜ ਆਫਰ ਵਾਲਾ ਕੰਮ ਹੀ ਹੈ ਬਾਈ।
ਹਾਂ ਬਸ ਨਵੇਂ ਸਾਲ ਤੇ ਆਫਰ ਹੀ ਚੱਲਣ ਦੇ ਬਾਈ, ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ।
ਇਹ ਵੀਰੇ ਪੰਜਾਂ ਮਹੀਨਿਆਂ ਦੀ ਗੱਭਣ ਆ, ਪੰਜ ਲੀਟਰ ਇਹਦੇ ਥੱਲੇ ਦੁੱਧ ਆ।
ਹੂੰ ਠੀਕ ਆ, ਪੰਜ ਲੀਟਰ ਇਹ ਥੱਲੇ ਦੁੱਧ ਆ, ਪੰਜਾਂ ਮਹੀਨਿਆਂ ਦੀ ਗੱਭਣ ਆ।
ਹਾਂ ਅੱਜ ਹੀ ਆਈ ਆ, ਮਾੜਾ ਮੋਟਾ ਐਵੇਂ ਕਹਿੰਦੇ ਘੱਟ ਵੀ ਕੱਢ ਸਕਦੀ ਆ, ਪਰ ਪੰਜ ਕਿਲੋ ਤਾਂ ਜਣੀ ਹੋਊਗੀ ਪੱਕਾ ਹੀ ਆ।
ਠੀਕ ਆ, ਤੇ ਜੇ ਕੋਈ ਆਪਦੀ ਤਸੱਲੀ ਵੀਰ ਕਰਨੀ ਚਾਹੁੰਦਾ?
ਜਾਂ ਚਾਹੇ ਚਾਰ ਡੰਗ ਚੋਈ ਜਾਵੇ, ਆਪਾਂ ਨੂੰ ਕੋਈ ਪਤਾ ਨਹੀਂ, ਪਰ ਆਪਣੀ ਇੱਕ ਬੇਨਤੀ ਆ, ਆਪਣੇ ਘਰੇ ਚੋਵੋ, ਚਾਹੇ ਚਾਰ ਡੰਗ ਚੋਵੋ ਚਾਹੇ ਜਾਂ ਦਸ ਡੰਗ ਚੋਈ ਜਾਓ, ਪਰ ਆਇਆ ਮੂਹਰੇ ਜਾ ਕੇ ਨਹੀਂ ਆਪਾਂ ਲਾਂਭਾ ਲੈਂਦੇ।
ਹੂੰ ਹੂੰ ਠੀਕ ਆ, ਠੀਕ ਆ ਬਾਈ।
ਕੋ ਆਇਆ ਅਗਲੇ ਦੀ ਸੇਵਾ ਤੇ ਅਗਲਾ ਜਾ ਕੇ ਤੂੜੀ ਤੇ ਬੰਨਦੇ ਯਾਰ, ਉਹ ਗੱਲ ਨਹੀਂ ਬਣਦੀ, ਠੀਕ ਹੈ।
ਹੂੰ ਜਾਇਜ਼ ਗੱਲ ਆ ਭਰਾ, ਸਹੀ ਗੱਲ ਆ।
ਹਾਂ
ਬਾਈ ਕਹਿੰਦਾ ਉਹ ਅਗਲੇ ਦੀ ਸੇਵਾ ਤੇ ਆ ਬਾਈ, ਇੱਥੇ ਚਾਰ ਡੰਗ ਚਲੋ ਭਾਵੇਂ ਦੋ ਡੰਗ ਚਲੋ ਅਗਲਾ।
ਹਾਂ ਹਾਂ ਆਪਦੀ ਤਸੱਲੀ ਕਰਕੇ ਯਾਰ ਫੇਰ ਲਿਆਓ, ਜਦੋਂ ਪੈਸੇ ਲਾਉਣੇ ਆਪਾਂ ਕਿਹੜਾ ਬਾਈ ਪਾਟੇ ਵੇ ਲੈਣੇ ਆ।
ਸਹੀ ਗੱਲ ਆ ਭਰਾ, ਜਾਇਜ਼ ਗੱਲ ਆ ਬਾਈ ਦੀ।
ਹੂੰ
ਬਾਈ ਨੇ ਮੁੱਲ ਵੀ ਜਾਇਜ਼ ਬਾਈ ਦੇ ਪਹਿਲਾਂ ਵੀ ਹਨਾ ਬਾਈ ਆਪਣੇ ਮੁੱਲ ਜਾਇਜ਼ ਹੁੰਦੇ ਆ,
ਵੀਰੇ ਆਪਾਂ ਤਾਂ ਯਾਰ ਪਹਿਲੇ ਪਹਿਲੇ ਫੋਨ ਤੇ ਪਸ਼ੂ ਵਿਕਦੇ ਜਿੰਨੇ ਆਪਣੇ ਵੀਡੀਓ ਪਾਈਆਂ ਹੋਈਆਂ ਨੇ।
ਵੇਖਦੇ ਆ ਬਾਈ। ਸਹੀ ਗੱਲ ਆ। ਆਪਾਂ ਥਣ ਚੈੱਕ ਕਰਾ ਦਿੰਦੇ ਆ ਬਾਈ, ਫੁੱਲ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ।
ਹਾਂ
ਧਾਰ ਧੂਰ ਕਿਵੇਂ ਆ ਵੀਰੇ?
ਵੀਰੇ ਗੰਨੇ ਵਰਗੀ ਆਧਾਰ ਦਾ ਯਾਰ, ਐ ਕੱਢਦੀ ਆ ਥਣ ਪੂਰਾ ਵਧੀਆ
ਠੀਕ ਆ ਬਾਈ ਕਹਿੰਦਾ ਗੰਨੇ ਵਰਗੀ ਧਾਰ ਆ। ਬਾਕੀ ਠੰਡੀ ਸੀਲ ਕਿਵੇਂ ਆ ਬਾਈ?
ਥੋੜੀ।
ਠੰਡੀ ਸੀਲ ਫੁੱਲ ਆ।
ਹਾਂ ਹਾਂ ਬਹੁਤ ਆ ਵੀਰੇ, ਥੋੜੀ ਜਿਹੀ ਕੈਮਰੇ ਤੋਂ ਜ਼ਰੂਰ ਡਰਦੀਆਂ ਨੇ,
ਠੀਕ ਆ ਬਾਈ ਕਹਿੰਦਾ ਕੈਮਰੇ ਤੇ ਜ਼ਰੂਰ ਚੱਕਦੀਆਂ ਨੇ, ਇੱਕ ਥੋੜਾ ਥਾਂ ਥੋੜਾ ਗਾ ਬਾਈ ਦਾ, ਤਾਂ ਹੀ ਕਰਕੇ ਤੋਰਨ ਚ ਵੀ ਤੰਗੀ ਆ ਕਿ ਨਹੀਂ ਬਾਈ?
ਠੰਡੀਆਂ ਠੰਡੀਆਂ ਪੂਰੀਆਂ ਜਨੀ। ਹਾਂ ਵੀਰੇ
ਲੈ ਬਾਈ ਕੱਦ ਬੈੱਡ ਚੈੱਕ ਕਰ ਲਓ, ਫੁੱਲ ਆ, ਕਰਮ ਵਾਲੀ ਮੂਹਰੇ ਤਿਆਰ ਹੋਈ ਵੀ ਚੰਗੇ ਪੈਸੇ ਬਟਾਊ ਜੇ ਕਿਸੇ ਨੇ।
ਪਹਿਲੇ ਸੂਏ ਸੂਈ ਪਿਆ, ਦੂਜੇ ਨੂੰ ਗੱਭਣ ਆ ਇਹ।
ਹੂੰ ਦੂਜੇ ਨੂੰ ਬਾਈ ਕਹਿੰਦਾ ਗੱਭਣ ਆ ਗਈ, ਪਹਿਲਾ ਸੂਆ ਸੂਈ ਵੀ ਆ।
ਹਾਂ
ਲੈ ਬਾਈ ਫੇਸ ਚੈੱਕ ਕਰ ਲਓ।
ਚੈੱਕ ਆਪਣੀ ਕਰਾਈ ਵਾ, ਚਾਹੇ ਕੋਈ ਅਗਲਾ ਆਪਦਾ ਡਾਕਟਰ ਨਾਲ ਲਈ ਜਾਵੇ।
ਠੀਕ ਆ ਬਾਈ।
ਹਾਂ
ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਜਾਂ ਦੇਣ ਲੈਣ ਦਾ?
ਇਹ ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਠੀਕ ਆ ਬਾਈ ਕਹਿੰਦਾ ਛੱਬੀ ਹਜ਼ਾਰ ਰੁਪਏ ਦੀ ਆਪਾਂ ਬੈੜ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ ਬਾਈ।
ਹਾਂ
ਇੰਨੇ ਚ ਤਾਂ ਅਗਲਾ ਬੱਸੀ ਨਹੀਂ ਦਿੰਦਾ ਕਿ ਨਹੀਂ ਬਾਈ?
ਬੱਸੀ ਨਹੀਂ ਦਿੰਦਾ ਵੀਰੇ, ਇਹਦਾ ਗੱਭਣ ਆ, ਇਹ ਤਾਂ ਤਿੰਨਾਂ ਮਹੀਨਿਆਂ ਨੂੰ ਪਚਵੰਜਾ ਹਜ਼ਾਰ ਦੀ ਬਣਨ ਵਾਲੀ ਆ ਯਾਰ।
ਬਣਨ ਵਾਲੀ ਆ ਬਾਈ, ਕੱਦ ਬੈੱਡ ਵਾਲੀ ਬੈੜ ਆ ਫੁੱਲ, ਇਹ ਨਹੀਂ ਹੈਗਾ ਬਾਈ ਛੋਟੀ ਜੀ ਆ।
ਹਾਂ ਹਾਂ
ਤੇ ਬਾਈ ਕੀ ਰਿਕਾਰਡ ਜਿਹਾ ਦੱਸਿਆ ਦੁੱਧ ਦਾ ਵੀ ਮੁੰਡਾ?
ਅਠਾਰਾਂ ਲੀਟਰ ਵੀਰੇ ਪਹਿਲੇ ਸੂਏ ਚ ਹੋਇਆ ਵਗਾ, ਢਿੱਲਾ ਢੁੱਲਾ ਦੇਖ ਲੈ ਲੈ।
ਲੈ ਬਾਈ ਚੈੱਕ ਕਰਾ ਦੇ, ਕਰਮ ਵਾਲੀ ਦਾ ਕੱਪੜੇ ਵਰਗਾ ਆਰਡਰ ਆ ਕਿ ਨਹੀਂ?
ਹਾਂ ਐ ਜਮਾ ਨੁੱਚੜ ਜਾਂਦੀ ਆ ਵੀਰੇ।
ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ ਬਾਈ ਕਹਿੰਦਾ ਜਮਾ ਨੁੱਚੜ ਜਾਂਦੀ ਆ ਜਦੋਂ ਚੋਣਾ, ਚਵਾਈ ਚ ਵੀ ਇੱਕ ਨੰਬਰ ਹੋਊ ਬਾਈ ਹਨਾ।
ਹਾਂ ਇੱਕ ਨੰਬਰ ਆ ਵੀਰੇ ਯਾਰ, ਗੰਨੇ ਵਰਗੀ ਧਾਰ ਆ, ਮੋਟੀ ਮੋਟੀ ਪੂਰੀ।
ਠੀਕ ਆ ਬਾਈ। ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ।
ਹਾਂ
ਬਾਕੀ ਦੁੱਧ ਇਹਦਾ ਵੀ ਬਾਈ ਗਾੜਾ ਹੀ ਹੋਊਗਾ, ਮੱਝਾਂ ਵਰਗਾ ਦੁੱਧ ਹੋਊਗਾ ਹਨਾ।
ਹਾਂ ਇਹਦਾ ਜਨੀ ਆਪਾਂ ਅੱਜ ਹੀ ਲੈ ਕੇ ਆਂਦੀ ਆ, ਪਰ ਉਹ ਦੁੱਧ ਜਨੀ ਤਕਰੀਬਨ ਆਪਣ ਕਰਕੇ ਜਨੀ ਦੁੱਧ ਵਧੀਆ ਗਾੜਾ ਹੀ ਹੋਵੇ ਇਹਦਾ ਵੀ।
ਹੂੰ ਠੀਕ ਆ ਵੀਰੇ,
ਹਾਂ ਇਹ ਜੋੜਾ ਆਪਾਂ ਅੱਜ ਹੀ ਲਿਆ ਹਾਂ ਵੀ ਡੱਬੀ,
ਠੀਕ ਆ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ ਵੀਰੇ ਥੋੜਾ ਬੜਾ, ਕੋਈ ਚੱਕਰ ਨਹੀਂ।
ਠੀਕ ਆ ਭਰਾ, ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ।
ਹਾਂ
ਅੱਗੇ ਬਾਈ ਤਿੰਨ ਨੰਬਰ।
ਇਹ ਇਹ ਤੋਕੜ ਆ ਵੀਰੇ, ਪਹਿਲੇ ਸੂਈ ਸੂਈ ਵੀ ਆ, ਦੂਜੇ ਨੂੰ ਗੱਭਣ ਆ।
ਇਹਦੀ ਕੀ ਡਿਟੇਲ ਆ? ਠੀਕ ਆ ਬਾਈ। ਹੂੰ
ਇਹਦਾ ਜਾਨੀ ਬੱਚਾ ਤਾਂ ਉਹਨਾਂ ਦੇ ਘਰੇ ਜੰਮਦੇ ਦੇ ਥੋੜੇ ਦਿਨਾਂ ਦੇ ਜਾਨੀ ਪੂਰਾ ਹੋ ਗਿਆ ਸੀਗਾ, ਤੇ ਜਾਨੀ ਮਾਲਕਾਂ ਦੇ ਕਹਿਣ ਮੁਤਾਬਕ ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ, ਇੱਕ ਮਹੀਨਾ ਪੰਜ ਛੇ ਦਿਨ ਹੋ ਗਏ ਤੇ ਟੀਕਾ ਭਰੇ ਨੂੰ।
ਠੀਕ ਆ। ਹੂੰ ਠੀਕ ਆ।
ਹਾਂ, ਆਪਾਂ ਖਾਲੀ ਮੰਨ ਕੇ ਲਿਆ, ਖਾਲੀ ਮੰਨ ਕੇ ਗਿਣਦੇ ਨੇ, ਅੱਗੇ ਵਾਲੇ ਦੇ ਭਾਗ ਹੋਣ ਗੱਭਣ ਨਿਕਲ ਸਕਦੀ ਆ ਇਹ।
ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਅੱਗੇ ਅਗਲੇ ਦੇ ਕਰਮ ਆ ਬਾਈ, ਇੱਕ ਮਹੀਨਾ ਛੇ ਦਿਨ ਹੋ ਗਏ ਵੀਰੇ।
ਹਾਂ, ਇੱਕ ਮਹੀਨਾ ਛੇ ਦਿਨ ਜਾਨੀ ਆਪਾਂ ਨੂੰ ਅੱਜ ਕਿਹਾ ਉਹਨਾਂ ਨੇ।
ਠੀਕ ਆ ਬਾਈ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਕਮਾਲ ਦਾ ਥਣ ਆ। ਚਬਾਈ ਚਬੂਈ ਕਿਵੇਂ ਆ ਭਰਾ?
ਇੱਕ ਨੰਬਰ ਆ ਵੀਰੇ ਯਾਰ, ਬਿਨਾਂ ਨਿਆਣੇ ਤੋਂ ਅਗਲਾ ਵਿਚਾਲੇ ਬਾਲਟੀ ਧਰ ਕੇ ਮੌਜ ਨਾਲ ਚੋਈ ਜਾਵੇ।
ਹੂੰ ਬਾਈ ਸੁਨੱਖ ਪੁਣੇ ਦੀ ਗੱਲ ਕਰੀਏ ਤਾਂ ਬੈਠ ਤੇ ਫੁੱਲ ਆ, ਛੋਟਾ ਛੋਟਾ ਕਰਨਾ, ਫੁੱਲ ਐਚ ਐਫ ਬਰੀਡ ਆ ਕਿ ਨਹੀਂ ਵੀਰੇ?
ਹਾਂ ਲੈ, ਪੂਰੀ ਫੁੱਲ ਬਰੀਡ ਦੀ ਆ ਵੀਰੇ। ਹਾਂ, ਜੇ ਵੀਰੇ ਗੱਭਣ ਨਿਕਲਿਆ ਹੀ ਦੇਖ ਲੈ ਵੀ ਤੂੰ ਕਿੰਨੇ ਰੁਪਈਆਂ ਦੀ ਵਹਿੜ ਆ ਇਹ।
ਹੂੰ ਸਹੀ ਗੱਲ ਆ ਬਾਈ, ਲੱਖਾਂ 'ਚ ਜਾਣਾ ਬੈਠ ਨੇ ਜੇ ਕਿਤੇ ਗੱਭਣ ਚੈੱਕ ਚ ਆ ਗਈ।
ਹਾਂ ਹਾਂ
ਬਾਕੀ ਰੁੱਤ ਹੈਗੀ ਆ ਬਾਈ ਠੰਡ ਦੀ ਹਨਾ।
ਹਾਂ, ਰੁੱਤ ਠੰਡ ਦੇ ਦੁੱਧ ਤਾਂ ਵੀਰੇ ਯਾਰ ਕੇਰਾਂ ਦਾ ਮਾੜਾ ਮੋਟਾ ਉਪਰਾ ਕਰਕੇ ਪਸ਼ੂ ਘੱਟ ਹੀ ਜਾਂਦਾ, ਜਾਨੀ ਦੁੱਧ ਤਾਂ ਨੇ ਮੇਰੇ ਹਿਸਾਬ ਨਾਲ ਹੋਰ ਬਾਜੂ ਨਹੀਂ ਨੌ ਲੀਟਰ ਦਾ ਦੁੱਧ ਹੁਣ ਇਹਦੇ ਥੱਲੇ ਕੰਡੇ ਵਾਲਾ ਹਾਜ਼ਰ ਆ।
ਹੂੰ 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 ਠੀਕ ਆ ਭਰਾ, ਨੌ ਲੀਟਰ ਦਾ ਬਾਈ ਕਹਿੰਦਾ ਜਿੰਦ ਜਾਨ।
ਹਾਂ, ਜਿੰਦ ਜਾਨ ਪੂਰੀ ਆ ਵਹਿੜ ਚ,
ਸਹੀ ਗੱਲ ਆ ਵੀਰੇ, ਪੂਰੀ ਆ, ਸਹੀ ਗੱਲ ਆ। ਫੁੱਲ ਬੜੀ ਸਮੀ ਦਾ ਫੁੱਲ ਆ ਗਈ, ਇਹ ਨਹੀਂ ਹੈਗਾ ਬਾਈ ਕਿਤੇ ਬਸ ਪੱਖ ਤੋਂ ਲੱਸੀ ਲਾਮੀਆਂ। ਫੁੱਲ ਕਾਦਾ ਫੁੱਲ ਬਰੀਡ ਆ। ਤੋਰਾ ਤਾਰਾ ਬਾਈ ਚੈੱਕ ਕਰ ਲਓ, ਮੱਲਾਂ ਵਾਲਾ ਤੋਰਾ ਕਰਮ ਵਾਲੀ ਦਾ ਕਿ ਨਹੀਂ ਬਾਈ?
ਆਏ ਘੋੜੀਆਂ ਵਾਂਗੂ ਤੁਰਦੀ ਆ ਯਾਰ ਜੱਜ ਕੇ ਪੂਰੀ।
ਘੋੜੀਆਂ ਕੋਲ ਤੁਰਦੀ ਆ, ਸਹੀ ਗੱਲ ਆ।
ਅੱਜ ਆਈ ਕਰਕੇ ਥੋੜਾ ਜਿਹਾ ਉਪਰਾ ਵੱਧ ਮੰਨਦੀ ਆ।
ਹਾਂ, ਉਪਰਾ ਜ਼ਰੂਰ ਮੰਨਦੀ ਆ ਬਾਈ, ਚਮਕ ਚਮਕ ਬੈਠ ਤੇ ਫੁੱਲ ਆ।
ਹਾਂ,
ਤੇ ਭਰਾ ਫਿਰ ਇਹਦਾ ਕੀ ਮੁੱਲ ਆ, ਜਾਇਜ਼ ਆ ਲੈਣ ਦੇਣ ਦਾ?
ਇਹ ਵੀ ਛੱਬੀ ਦੀ ਦੇ ਦਾਂਗੇ ਵੀਰੇ।
ਲੈ ਬਾਈ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਕਹਿੰਦਾ ਛੱਬੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਿਆਂਗੇ, ਨੌ ਲੀਟਰ ਦੁੱਧ ਆ, ਬਾਕੀ ਅਗਲੇ ਦੇ ਕਰਮ ਆ, ਜੇ ਕਿਤੇ ਗੱਭਣ ਨਿਕਲੇ ਹਨਾ ਬਾਈ।
ਵੀਰੇ ਫੇਰ ਤਾਂ ਇਹ ਪਚਵੰਜਾ ਹਜ਼ਾਰ ਦੀ ਵੀ ਨਹੀਂ ਛੱਡਣੀ ਕਿਸੇ ਨੇ, ਕਰਮ ਵਾਲੀ।
ਨਹੀਂ ਛੱਡਣੀ ਭਰਾ, ਸਹੀ ਗੱਲ ਆ ਬਾਈ।
ਹਾਂ ਹਾਂ, ਠੰਡੀ ਠੰਡੀ ਯਾਰ ਅੰਤਾਂ ਦੀ ਆ, ਚਾਹੇ ਅਗਲਾ ਨਿਆਣਾ ਨਾ ਪਾਵੇ, ਵਿਚਾਲੇ ਬਾਲਟੀ ਧਰ ਕੇ ਦੋਨੇ ਪਾਸੇ ਬਹਿ ਕੇ ਚਲੋ।
ਲੈ ਬਾਈ ਆਪਾਂ ਆਰਡਰ ਨੇੜੇ। ਹੂੰ ਠੀਕ ਆ। ਲੈ ਬਾਈ ਥੋੜਾ ਕੈਮਰੇ ਤੋਂ ਜ਼ਰੂਰ ਚੱਕਦੀ, ਆਰਡਰ ਚੈੱਕ ਕਰ ਲਓ, ਕਮਾਲ ਦਾ ਆਰਡਰ ਆ, ਚਾਰੇ ਥਣ ਨਿਖੜਵੇਂ ਤੇ ਪੂਰੀ ਬਿੱਥੀ ਤੇ ਲੱਗੇ ਹੋਏ ਆ। ਆਰਡਰ ਬਹੁਤ ਕਮਾਲ ਦਾ, ਗੁਲਾਬੀ ਥਣ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਆਰਡਰ ਪਿਆ।
ਹਾਂ
ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ ਵੀਰੇ।
ਹਾਂ, ਕਰ ਦਾਂਗੇ ਵੀਰੇ, ਵਧੀਆ ਮਨ ਤਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਭਰਾ। ਨਾਲ ਸੀਗੇ ਬਾਈ ਕੋਲੇ ਤਿੰਨ, ਆਪਾਂ ਤਿੰਨੇ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।